सिर्फ ये एक हमारे साथ सज्जन है मीडिया के, उनके ग्रैंडफादर का विक्टोरिया क्रॉस, ये रेयर रेयर चीज़ है। मेरा ख्याल है सब मीडिया वालों को भी पता है, मुझे तो खैर पता ही है कि ये क्या चीज़ है और कितनी इसकी इज्जत होती थी और क्या। और ये बड़े खुशकिस्मत हैं कि इनके ग्रैंडफादर जी ने वर्ल्ड वार फर्स्ट में, फर्स्ट वर्ल्ड वार में, ये एक रेयर चीज़ है जिसको देखने का मुझे भी सौभाग्य मिला है।
ਜਿਨ੍ਹਾਂ ਦਾ ਮੈਡਲ ਦਿਖਾ ਰਹੇ, ਉਹਨਾਂ ਦਾ ਨਾਂ ਕੀ ਬਾਪੂ ਦਾ?
ਉਹਨਾਂ ਦਾ ਆਪਣਾ ਗੰਡਾ ਸਿੰਘ।
ਤੇ ਇੱਕ ਨਗਰ ਕੌਂਸਲ ਵੱਲੋਂ ਜਿਹੜੀਆਂ ਸਹੂਲਤਾਂ ਮਿਲਦੀਆਂ, ਉਹ ਮਿਲਦੀਆਂ ਜਾਂ ਨਹੀਂ?
ਕੋਈ ਸਹੂਲਤ ਨਹੀਂ ਮਿਲੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਕੀ ਤੁਹਾਡਾ?
ਚਰਨ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਸ਼ੇਖੂਪੁਰਾ, ਇੱਥੇ ਸ੍ਰੀ ਹਰਗੋਬਿੰਦਪੁਰ।
ਸ਼੍ਰੀ ਰਾਮਪੁਰ। ਤੇ ਜਿਨ੍ਹਾਂ ਦਾ ਮੈਡਲ ਦਿਖਾ ਰਹੇ, ਉਹਨਾਂ ਦਾ ਨਾਂ ਕੀ ਬਾਪੂ ਦਾ?
ਉਹਨਾਂ ਦਾ ਆਪਣਾ ਗੰਡਾ ਸਿੰਘ।
ਤੇ ਕਿੱਥੇ ਰਹਿਣ ਵਾਲੇ ਸੀ ਪਹਿਲਾਂ? ਪਿਛੋਕੜ ਉਹਨਾਂ ਦਾ ਪਿੰਡ ਹੈ?
ਪਹਿਲੇ ਹੈਗੇ ਸੀ ਆਪਣਾ ਸ਼ੇਖੂਪੁਰਾ, ਪਿੰਡ ਭੱਦਰੂ।
ਤੇ ਜਦੋਂ ਇਹ ਮੈਡਲ ਮਿਲਿਆ, ਉਦੋਂ ਪਾਕਿਸਤਾਨ ਹੀ ਰਹਿੰਦੇ ਸੀ ਪਹਿਲਾਂ ਜਦੋਂ?
ਉਦੋਂ ਪਾਕਿਸਤਾਨ ਰਹਿੰਦੇ।
ਤੇ ਇੱਥੇ ਕਦੋਂ ਆਏ ਆ ਵੰਡ ਤੋਂ ਬਾਅਦ?
ਇੱਥੇ 47 ਚ।
ਤੇ ਇੱਥੇ ਜਿਹੜੀਆਂ ਇੱਕ ਸੁੱਖ ਸਹੂਲਤਾਂ ਦੀ ਗੱਲ ਚੱਲ ਰਹੀ, ਕੋਈ ਸਰਕਾਰ ਵੱਲੋਂ ਸਹੂਲਤਾਂ ਮਿਲੀਆਂ ਭਾਰਤ ਵਿੱਚ, ਕੋਈ India 'ਚ?
ਕੋਈ ਸਹੂਲਤ ਨਹੀਂ ਮਿਲੀ।
ਤੇ ਹੁਣ ਕਿਦਾਂ ਦੇ ਹਾਲਾਤ ਚੱਲ ਰਹੇ ਆ ਇਸ ਟਾਈਮ ਦੇ?
ਹੁਣ ਹਾਲ ਤਾਂ ਇਸ ਤਰ੍ਹਾਂ ਦੀ ਹੈ, ਚੱਲਣ ਦੇ ਮਾੜੇ ਹੀ।
ਤੇ ਸਰਕਾਰ ਵੱਲੋਂ ਕੋਈ ਸਹੂਲਤ ਲਿਖ ਕੇ ਦਿੱਤੀ ਹੋਵੇ?
ਸਰਕਾਰ ਵੱਲੋਂ ਕੋਈ ਮਿਲੀ ਨਹੀਂ।
ਤੇ ਇੱਕ ਨਗਰ ਕੌਂਸਲ ਵੱਲੋਂ ਜਿਹੜੀਆਂ ਸਹੂਲਤਾਂ ਮਿਲਦੀਆਂ, ਉਹ ਮਿਲਦੀਆਂ ਜਾਂ ਨਹੀਂ?
ਕੋਈ ਸਹੂਲਤ ਨਹੀਂ ਮਿਲੀ, ਲਿਖ ਕੇ ਦਿੱਤੇ ਨਹੀਂ ਮਿਲੀਆਂ।
ਤੇ ਇੱਥੇ ਦੇ ਜਿਹੜੇ ਪ੍ਰਧਾਨ ਆ, ਐਮਐਲਏ, ਉਹ ਕੀ ਕਹਿੰਦੇ ਆ?
ਕੋਈ ਐਮਐਲਏ ਨਹੀਂ ਦਿੰਦਾ, ਬਸ ਲਿਖੀਆਂ ਉਹ ਪਈਆਂ ਨੇ ਉੱਦਾਂ ਹੀ।
ਕਾਗਜ਼ ਤੇ ਲਿਖਿਆ ਰਹਿ ਗਈ।
ਕਾਗਜ਼ ਰੱਖੀ ਆ ਨਕਲ, ਪਰ ਨਹੀਂ ਦਿੱਤੇ ਕੁਛ ਨਹੀਂ ਕੁਛ।
ਤੇ ਜਿਹੜੀਆਂ ਕਹਿੰਦੇ ਤੁਹਾਨੂੰ ਗ੍ਰਾਂਟ ਕੱਚੇ ਕੋਠਿਆਂ ਦੀ ਮਿਲਣੀ, ਉਹ ਮਿਲੀ ਜਾਂ ਨਹੀਂ ਮਿਲੀ?
ਕੋਈ ਗ੍ਰਾਂਟਾਂ ਨਹੀਂ ਮਿਲਦੀਆਂ।
ਠੀਕ ਹੈ।
ਗ੍ਰਾਂਟਾਂ ਨਕਲ ਰੱਖੀ ਆ, ਉਹ ਵਿਖਾਈ ਆ ਤੇ ਸਾਡੇ ਕੋਲ ਆਈ ਨਹੀਂ।
ਹਾਂਜੀ।
ਹਾਂ।
ਤੇ ਸਰਕਾਰ ਅੱਗੇ ਕੋਈ ਮੰਗ ਹੈ?
ਕੋਈ ਮੰਗ ਨਹੀਂ ਸਰਕਾਰ ਅੱਗੇ।
ਵੀ ਕੋਈ ਦਿੰਦੇ ਨਹੀਂ ਹੈਗੇ?
ਨਾ ਕੋਈ ਦਿੰਦਾ ਹੀ ਆ।